ਗੱਲਾਂ ਕਰਦੀ।
ਤੇਰੀ ਮਾਰ ਕਰਾਲਾ ਲੜਕੀ ਕਿਤੇ ਖੜੀਆਂ ਦੀਆਂ ਗੱਲਾਂ ਕਰਦੀ।
ਮਾਰ ਕਰਾੜਾ ਲੜਕੀ ਕਦੇ ਖੜੀਆਂ ਦੀਆਂ ਗੱਲਾਂ ਕਰਦੀ।
ਖੜੀਆਂ ਦੀਆਂ ਗੱਲਾਂ ਕਰਦੀ, ਮੇਰਾ ਪੀਰ ਤੂੰ ਲੱਖਾਂ ਦਾ, ਮੇਰੇ ਬੰਨੇ ਲਾਉਂਦਾ ਮੇਰਾ ਪੀਰ ਤੂੰ ਲੱਖਾਂ ਦਾ।
ਆਓ ਵੇੜੇ ਬੰਨੇ ਲਾਉਂਦਾ ਮੇਰਾ ਪੀਰ ਵੇ ਲੱਖਾਂ ਦਾ।
ਪ੍ਰਗਟੀ ਤੇ ਆਉਂਦਾ ਮੇਰਾ ਪੀਰ ਤੂੰ ਲੱਖਾਂ ਦਾ। ਮੈਂ ਤੇਰੇ ਨਾਲ ਨੂਰ ਦੀ ਰਹਿੰਦੀ, ਤੇਰੇ ਨਾਲ ਮਸਾਣੀ ਰਹਿੰਦੀ।
ਅਲਾਵਾ ਨੂਰ ਦੀ ਮਹਿੰਦੀ ਤੇਰੇ ਨਾਲ ਮਸਾਣੀ ਰਹਿੰਦੀ ਆ।
ਤੇਰੇ ਨਾਲ ਦੀ ਰਹਿੰਦੀ, ਤੇਰੇ ਨਾਲ ਮਸਾਣੀ ਰਹਿੰਦੀ।
ਅਲਾਵਾ ਨੂਰ ਦੀ ਮਹਿੰਦੀ ਤੇਰੇ ਨਾਲ ਮਸਾਣੀ ਰਹਿੰਦੀ ਆ।
ਦਿੰਦੀ ਮੇਰਾ ਪੀਰ ਤੂੰ ਲੱਖਾਂ ਦਾ, ਹਾਜ਼ਰ ਨਾਜ਼ਰ ਹੋ ਜਾ ਮੇਰਾ ਪੀਰ ਤੂੰ ਲੱਖਾਂ ਦਾ।
ਹਾਜ਼ਰ ਨਾਜ਼ਰ ਹੋ ਜਾ ਮੇਰਾ ਪੀਰ ਵੇ ਲੱਖਾਂ ਦਾ।
ਮੇਰੇ ਬੰਨੇ ਲਾਉਂਦਾ ਮੇਰਾ ਪੀਰ ਤੂੰ ਲੱਖਾਂ ਦਾ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ, ਫਿਰ ਬਾਬੇ ਗੌਸ ਗਿਆਰ੍ਹਵੀਂ ਸਰਕਾਰ ਦੀ, ਫਿਰ ਬਾਬੇ ਖਾਜੇ ਪੀਰ ਦੀ, ਫਿਰ ਬਾਬੇ ਲੱਖ ਦੇ ਪੀਰ ਦੀ, ਫਿਰ ਬਾਬੇ ਮਲੇਰਾਂ ਦੇ ਬਾਦਸ਼ਾਹ ਦੀ, ਫਿਰ ਬਾਬੇ ਭੈਰੋ ਛੜੀਏ ਦੀ, ਫਿਰ
ਜੈ। ਸਦੇ ਜੈ।
ਸਦੇ ਹੀ ਜਾ, ਸਦੇ ਹੀ ਜਾ, ਸਦੇ ਹੀ ਜਾ, ਸਦੇ ਹੀ ਜਾ, ਸਦੇ
ਮਾਤਾ ਮਸਾਣੀ ਦੀ, ਫਿਰ ਮਾਤਾ ਕਾਲਕਾ ਦੀ, ਫਿਰ ਮਾਤਾ ਮੰਦਾਨਣ ਦੀ, ਫਿਰ ਮਾਤਾ ਸ਼ਿਆਮਗੁਰ ਦੀ, ਫਿਰ ਬਾਬਾ ਸ਼ਿਵਾ ਦੇ ਪੱਟੇ ਦੀ, ਫਿਰ ਬਾਬੇ ਰੌਲ ਦੀ, ਫਿਰ ਬਾਬੇ ਬੀਠਲ ਦੀ,
ਸਦੇ
ਸਦੇ ਸਦੇ।
ਫਿਰ ਬਾਬੇ ਜੀਤਾ ਸੈਣ ਦੀ, ਫਿਰ ਬਾਬੇ ਮੇਰੇ ਗੁਰੂ ਕਹਿੰਦੇ ਹਿੰਦੂ ਰਾਮ ਮੁਸਲਮਾਨ ਸਲਾਮ ਕਹਿ ਬਾਬਾ।
ਬਾਜੇ ਓ ਬੱਲੇ ਬੱਲੇ ਬਾਬਲਾ ਤੇਰੇ ਲੱਗੇ ਲੱਤ ਕਮਾਲੇ ਮੇਰੇ।
ਬੱਲੇ ਬੱਲੇ ਬਾਬਲਾ ਤੇਰੇ ਲੱਗਦਾ ਤੱਕ ਮਾਰੇ ਮੇਰੇ।
ਬੱਲੇ ਬੱਲੇ ਬਾਬਲਾ ਤੇਰੇ ਲੱਗੇ ਲੱਤ ਕਮਾਲੇ ਮੇਰੇ।
ਬੱਲੇ ਬੱਲੇ ਬਾਬਲਾ ਤੇਰੇ ਲੱਗਦਾ ਤੱਕ ਮਾਰੇ ਮੇਰੇ।
ਓ ਬਾਬਾ ਦੁੱਖ ਵੰਡਾ ਲੈ ਮੇਰੇ, ਮੇਰਾ ਪੀਰ ਤੂੰ ਲੱਖਾਂ ਦਾ, ਤੇਰੇ ਬੰਨੇ ਲਾਉਂਦਾ ਮੇਰਾ ਪੀਰ ਤੂੰ ਲੱਖਾਂ ਦਾ।
ਮੇਰੇ ਬੰਨੇ ਲਾਉਂਦਾ ਮੇਰਾ ਪੀਰ ਵੇ ਲੱਖਾਂ ਦਾ।
ਹਾਜ਼ਰ ਨਾਜ਼ਰ ਹੋ ਜਾ ਮੇਰਾ ਪੀਰ ਤੂੰ ਲੱਖਾਂ ਦਾ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਕਹਿੰਦਾ ਬਾਈ ਪੀਰ ਦਾ ਕਿਉਂ ਦਰਗਾਹ 'ਚ ਬਾਬਾ ਕਹਿੰਦਾ ਘਰ ਵਾਲੇ ਖੜੇ ਹੋ, ਕਹਿੰਦਾ ਓਏ
ਉਹ ਭਾਈ ਖੜੇ ਜਿਨ੍ਹਾਂ ਦੇ ਘਰੇ ਭੰਡਾਰਾ
ਕੰਨੇ ਆ ਲੰਬੀ ਕਰ ਦੇ।
ਸਾਰੇ ਨਾ ਹੋਏ ਕੋਨੇ ਕੱਦਾ ਹੀ ਹੋ ਜਾਓ ਭਾਈ, ਕੋਈ ਗੱਲ ਨਹੀਂ। ਲੈ ਜਿੰਨੀ ਗੱਲ ਪੁੱਛੂ ਬੇਬੇ ਓਨੀ ਉਹ ਦੱਸਣੇ, ਮੂਹਰੋਂ ਕੋਈ ਗੱਲ ਨਹੀਂ ਬੋਲਣੀ ਹੈਗੀ, ਠੀਕ ਹੈ ਬਾਈ?
ਦੋਨੇ ਕੀ ਗੱਲ
ਕੁੜੀਏ ਨਾਲ ਖੜੀ ਹੋ ਜਾ ਕੁੜੀਏ ਦੇ, ਜੇ ਗੱਲ ਹੋਊਗੀ ਤਾਂ ਹਾਂ ਭਰ ਦਿਓ, ਨਹੀਂ ਤੋੜ ਕੇ ਜਵਾਬ ਦੇ। ਬਾਬਾ ਗੱਲ ਐ ਨਹੀਂ ਮੁੱਕਰੀ ਸਰੇਆਮ, ਕੋਈ ਚੱਕਰ ਨਹੀਂ ਹੁੰਦਾ।
ਓ ਮੱਕੇ ਦਾ ਹਾਜੀ ਜਾਣ ਕੇ, ਮੱਕੇ ਦਾ ਹਾਜੀ ਜਾਣ ਕੇ, ਮੈਂ ਲੜ ਪੜਿਆ ਤੇਰਾ, ਮੱਕੇ ਦਾ ਹਾਜੀ ਜਾਣ ਕੇ।
ਮੈਂ ਲੜ ਪੜਿਆ ਦੀ ਮੱਕੇ ਦਾ ਹਾਜੀ ਜਾਣ ਕੇ।
ਉਹ ਮੈਂ ਲੜ ਫੜਿਆ ਤੇਰਾ ਦੀ ਮੱਕੇ ਦਾ ਹਾਜੀ ਜਾਣ ਕੇ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ ਜੈ। ਹੁਣ ਬੇਬੇ ਮੈਨੂੰ ਪਹਿਲਾਂ ਤਾਂ ਇਹ ਗੱਲ ਦੱਸ, ਕੋਟਲੇ ਪੀਰ ਨੂੰ ਤੂੰ ਮੰਨਣ ਲੱਗੀ ਸੀ ਪਹਿਲਾਂ ਤੋਂ ਕਿ ਮਤਲਬ ਤੁਹਾਡੇ ਮਨ ਤਾਂ ਇਹ
ਮੇਰੀ ਸੱਸ ਤਾਂ ਮੰਨਦੀ ਸੀ ਬਾਬਾ ਜੀ ਕਾਸੇ ਨੂੰ ਵੀ।
ਤੁਹਾਡੀ ਸੱਸ ਮੰਨਦੀ ਨਹੀਂ, ਤੁਸੀਂ ਮੰਨਣ ਲੱਗੇ ਹੋਗੇ।
ਤੇਰੇ ਹਾਰ ਦੇ ਵੇਲੇ ਬਾਬਾ ਨਵੇਂ ਬਣਾਉਣਾ ਚੇਲੇ।
ਆਲੇ ਹਾਰ ਦੇ ਵੇਲੇ ਬਾਬਾ ਨਵੇਂ ਬਣਾਉਂਦਾ ਚੇਲੇ।
ਤੇਰੇ ਹਾਰ ਦੇ ਵੇਲੇ ਬਾਬਾ ਨਵੇਂ ਬਣਾਉਣਾ ਚੇਲੇ।
ਹਾਰ ਦੇ ਵੇਲੇ ਬਾਬਾ ਨਵੇਂ ਬਣਾਉਂਦਾ ਚੇਲੇ।
ਬਾਬਾ ਨੇ ਵਿੱਚ ਦੇ ਵੇਲੇ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ ਜੈ। ਇਹ ਜਿਹੜਾ ਬੰਦਾ ਪੂਰਾ ਹੋ ਗਿਆ, ਨਸ਼ਾ ਪੱਤਾ ਵੀ ਕਰਦਾ ਸੀਗਾ ਜੀ,
ਹਾਂਜੀ।
ਹਾਂਜੀ।
ਫੁੱਲ ਦਾਰੂ ਪੀਂਦਾ ਸੀ ਇਹ,
ਨਹੀਂ, ਦਾਰੂ ਨਹੀਂ ਜੀ, ਵੈਸੇ ਗੋਲੀਆਂ ਗੋਲੀਆਂ ਖਾਂਦਾ।
ਗੋਲੇ ਖਾਂਦੇ ਦੀ ਭੁੱਕੀ ਵੀ ਖਾ ਲੈਂਦੀ ਇਹ,
ਖਾ ਲੈਂਦਾ ਹੋਣਾ ਜੀ ਸ਼ਾਇਦ।
ਖਾ ਲੈਂਦਾ। ਹੁਣ ਇਹ ਤਾਂ ਫਿਰ ਤੁੱਕਾ ਹੋ ਗਿਆ ਨਾ, ਜੇ ਤਾਂ ਖਾਂਦਾ ਤਾਂ ਕਹੋ ਹਾਂ ਬਰੋ, ਜੇ ਨਹੀਂ ਖਾਂਦਾ ਤੋੜ ਕੇ ਜਵਾਬ ਦੋ ਵੀ ਬਾਬਾ ਖਾਂਦਾ ਨਹੀਂ, ਗੱਲ ਨਿਬੜੇ ਇੱਥੇ ਬਸ।
ਨਹੀਂ ਖਾਂਦਾ ਹੋਏਗਾ ਬਾਬਾ ਜੀ, ਕਿਉਂਕਿ ਨਸ਼ਾ ਤਾਂ ਪਹਿਲੇ ਨਹੀਂ ਛੱਡਦੇ ਨਹੀਂ, ਨਸ਼ਾ ਤਾਂ ਉਹ ਛੱਡਦਾ ਹੀ ਨਹੀਂ ਜੀ ਹੁਣ।
ਸਾਰਾ ਕੁਝ ਹੀ ਛਕ ਲੈਂਦਾ ਸੀਗਾ ਜੀ,
ਚੱਕਦਾ ਦੀ ਬਟੇ ਉਹ ਕੀ ਕਹਿੰਦੇ ਉਹਨੇ, ਕੈਪਸੂਲ ਵੀ ਖਾ ਲੈਂਦੀ ਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸਾਰਾ ਕੁਝ ਖਾ ਲੈਂਦਾ।
ਹਾਂਜੀ ਬਾਬਾ ਜੀ ਖਾ ਲੈਂਦੀ ਗਾ, ਠੀਕ ਹੈ ਜੀ। ਇੱਕ ਐਂ ਦੱਸ ਕੁੜੀਏ, ਦੋ ਸਾਲ ਹੋ ਗਏ ਤੁਹਾਡੇ ਪਰਿਵਾਰ ਦੇ ਵਿੱਚ ਸੱਟ ਕਿਹਦੇ ਵੱਜੀ ਦੀ ਇਹ?
ਮੁੰਡੇ ਦੇ ਵੱਜੀ ਦੀ ਮੇਰੇ।
ਮੁੰਡੇ ਦੇ ਹੀ ਵੱਜੀ।
ਕਿੰਨਾ ਚਿਰ ਹੋ ਗਿਆ?
ਛੇ ਕੁ ਮਹੀਨੇ ਹੋਏ, ਤਿੰਨ ਤਿੰਨ ਚਾਰ ਮਹੀਨੇ ਹੋਏ ਨੇ।
ਤਿੰਨ ਚਾਰ ਮਹੀਨੇ।
ਹਾਂਜੀ।
ਕੋਈ ਨਾ ਕੋਈ ਛੇ ਮਹੀਨੇ ਬਾਅਦ ਤੁਹਾਡਾ ਨੁਕਸਾਨ ਹੋ ਜਾਂਦਾ ਹੈਗਾ, ਇਹੀ ਗੱਲ ਹੈ ਨਾ?
ਹਾਂਜੀ।
ਹੋ ਜਾਂਦਾ ਜੀ।
ਬਾਬਾ ਕਹਿੰਦਾ ਤੁਹਾਡੇ ਘਰੇ ਚੋਰੀ ਹੋਈ, ਦੱਸ ਕਦੋਂ ਹੋਈ ਸੀ?
ਚੋਰੀ ਤਾਂ ਹਮੇਸ਼ਾ ਹੀ ਹੁੰਦੀ ਓ ਰਹਿੰਦੀ ਹੈ ਬਾਬਾ ਜੀ, ਮੁੰਡਾ ਹੀ ਚੱਕੀ ਜਾਂਦਾ ਜੀ, ਕਦੇ ਕਣਕ ਲੈ ਗਿਆ, ਕਦੇ ਪੈਸੇ ਲੈ।
ਨਹੀਂ ਹੁਣ ਐ ਦੱਸੋ ਵੀ ਚੋਰੀ ਕਦੋਂ ਹੋਈ ਸੀ?
ਹੁਣ ਤਾਂ ਜੀ ਅੱਜ ਚਾਰ ਪੰਜ ਮਹੀਨੇ ਹੋ ਗਏ ਜੀ।
ਇਹ ਪੈਸੇ ਵੀ ਚੱਕੇ ਜਾਂਦੇ ਨੇ ਜੀ,
ਪੈਸੇ ਵੀ, ਕਣਕ ਵੀ।
ਕਣਕ ਵੀ ਵਗ ਜਾਂਦੀ ਹੈ ਤੇ ਪੈਸੇ ਵੀ ਚੱਕੇ, ਕਣਕ ਵੀ ਚੱਕੀ ਤੇ ਪੈਸੇ ਵੀ।
ਹਾਂ ਯਾਰ,
ਕੋਈ ਹੋਰ ਚੀਜ਼ ਚੱਕੀ ਗਈ ਹੋਵੇ?
ਹੋਰ ਤਾਂ ਮੇਰੇ ਕੱਪੜੇ ਚੱਕੇ ਗਏ ਤੇ ਬਾਬਾ ਜੀ।
ਕਿੰਨਾ ਚਿਰ ਹੋ ਗਿਆ?
ਉੱਧਰਲੇ ਬਾਰਾਂ ਘੱਟ ਤੇ ਜ਼ਿਆਦਾ ਸੀ ਜਦ ਮੇਰੀ ਕੋਟੀ ਚੱਕ ਲਈ ਤੀ।
ਹੁਣ ਕਹਿ ਹੁਣ ਕਹਿੰਦੇ ਨੇ ਦੋ ਸਾਲ।
ਮੇਰੀ ਕੋਟੀ ਚੱਕ ਲਈ, ਇੱਕ ਸੂਟ ਚੱਕ ਲਿਆ।
ਉਹ ਤਾਂ ਕੋਈ ਗੱਲ ਨਹੀਂ ਬੇਬੇ, ਤੇਰਾ ਸੂਟ ਚੱਕ ਲਿਆ, ਤੇਰੀ ਕੋਟੀ ਚੱਕ ਲਈ, ਪਰ ਐਂ ਦੱਸ ਦੇ ਵੀ ਕਿੰਨਾ ਚਿਰ ਹੋ ਗਿਆ?
ਹੁਣ ਤਾਂ ਜੀ ਖਾਣਾ ਟਾਈਮ ਹੋ ਗਿਆ।
ਬਾਬਾ ਜੀ, ਇਹਨਾਂ ਦੇ ਘਰ 'ਚ ਤਾਂ ਕੋਈ ਵੀ ਇਹੋ ਜਿਹੀ ਚੀਜ਼
ਇੱਕ ਗੱਲ ਹੋਰ ਦੱਸ, ਕੋਟੀ ਛੱਡ, ਸਵਾਟਰ ਛੱਡ, ਕੱਪੜੇ ਛੱਡ, ਪਹਿਲਾਂ ਤਾਂ ਐਂ ਦੱਸ ਕੋਈ ਚਾਂਦੀ ਚੀਜ਼ ਹੋਵੇ, ਸੋਨੇ ਚੀਜ਼ ਕਦੋਂ ਚੱਕੀ ਗਈ ਪੁੱਛਣਗੇ, ਜਾਂ ਗੁੰਮ ਹੋ ਗਈ ਹੋਵੇ?
ਦੱਸ ਬੇਬੇ, ਜਾਂ ਕੋਈ ਸੋਨੇ ਦੀ ਚੀਜ਼ ਤੁਹਾਡੀ ਗਵਾਚ ਗਈ ਹੋਵੇ ਜਾਂ ਚੱਕੀ ਗਈ ਹੋਵੇ ਜਾਂ ਚਾਂਦੀ ਦੀ ਹੋਵੇ, ਗੌਰ ਕਰੋ ਇਹ ਗੱਲ ਤੇ।
ਕੋਈ ਨਹੀਂ ਚੱਕ।
ਸੋਨਾ ਹੀ ਨਹੀਂ ਜੀ ਇਹਨਾਂ ਕੋਲ ਤਾਂ ਹੈਗਾ।
ਨਾ ਹੋਵੇ ਜੀ, ਮੈਂ ਕਿਹੜਾ ਕਿਹਾ,
ਚਾਂਦੀ ਹੋਊਗੀ,
ਚੱਕਿਆ ਜਾ।
ਚਾਂਦੀ ਹੋਊਗੀ,
ਮੈਂ ਤਾਂ ਜਿਹੜੀ ਗੱਲ ਕਹਿਣੀ ਸੀ ਕਹਿ ਤੀ ਮੈਂ ਤਾਂ,
ਉਹ ਤਾਂ ਮੇਰੀ ਭਾਣਜੀ ਆਈ ਹੋਈ ਮਾੜੀ।
ਗੌਰ ਕਰੋ।
ਹਾਂ ਜਾਂ ਨਾ, ਬਸ ਗੱਲ ਇੱਕੋ ਹੀ ਹੈ ਆਪਣੇ ਕੋਲ ਤਾਂ ਨਾ। ਬੇਬੇ ਮੈਥੋਂ ਬਾਹਲਾ ਬੋਲਿਆ ਜਾਵੇ।
ਪੁਰਾਣੀ ਹੋ ਸਕਦੀ ਹੈ ਗੱਲ, ਪੁਰਾਣੀ।
ਭਾਣਜੀ ਦੀ ਬਾਰੀ ਭਾਣਜੀ ਆਈ ਵੀ ਦੀ ਜੀ ਉਰੇ, ਉਹਦੀ
ਹਾਂ
ਉਹਦੀ ਵਾਰੀ ਗਿਰ ਗਈ।
ਬਾਲੀ।
ਇੱਥੇ ਚੱਕੀ ਸੀ ਨਾ, ਸਹੀ ਹੈ, ਓਕੇ ਆ, ਜੈ ਬਾਬਾ ਫਿਰ।
ਓ ਮੈਨੂੰ ਪੀਰ ਮਲੇਰਾਂ ਵਾਲਿਆ, ਆ ਪੀਰ ਕੋਟਲੇ ਵਾਲਿਆ, ਆ ਕੇ ਮਿਲ ਜਾਵੀਂ ਤਾਂ ਫੁੱਲ ਚੜਾਉਂਦਾ ਰਹਾਂ ਤੇਰੇ ਦਰਬਾਰਾਂ।
ਮੈਂ ਫੁੱਲ ਚੜਾਉਂਦਾ ਰਵਾਂ ਤੇਰੇ ਦਰਬਾਰਾਂ ਤੇ।
ਤੇ ਫੁੱਲ ਚੜਾਉਂਦਾ ਰਹਾਂ ਤੇਰੇ ਦਰਬਾਰ। ਪੀਰਾ ਤੂੰ ਨਾ ਰੁੱਸਦੀ, ਦੁਨੀਆ ਭਾਵੇਂ ਸਾਰੀ ਰੁੱਸ ਜੇ।
ਦੁਨੀਆ ਭਾਵੇਂ ਸਾਰੀ ਰੁੱਸ ਜੇ, ਦੁਨੀਆ ਭਾਵੇਂ ਸਾਰੀ ਰੁੱਸ ਜੇ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ ਜੈ। ਬੇਬੇ, ਤੁਹਾਡਾ ਸੋਨੀ ਕੀ ਲੱਗਦਾ ਸੀ ਇਹ?
ਸੋਨੀ ਸੱਸੇ ਦਾ ਸੋ ਨੰਨੇ ਦਾ ਵੀ ਨਹੀਂ।
ਪਤਾ ਪਤਾ ਉਹਨਾਂ ਨੂੰ ਸੋਨੀ ਦਾ ਕੰਜਰ ਦੇ ਹੁਣ ਕੱਲਾ ਕੱਲਾ ਅੱਖਰ ਥੋੜੀ ਬੋਲੇਗਾ ਤੂੰ।
ਕੁੜੀ ਹੈ ਜੀ ਭੈਣ ਦੀ। ਭੈਣ ਦੀ ਕੁੜੀ ਹੈ ਜੀ ਸੋਨੀ, ਭੈਣ ਦੀ ਕੁੜੀ।
ਤੁਹਾਡੀ ਭੈਣ ਦੀ ਕੁੜੀ ਆ। ਹਾਂਜੀ, ਤੁਹਾਡੇ ਦੋ ਬੰਦੇ ਨੇ ਬੇਬੇ, ਦੋ ਬੰਦੇ ਘਰ ਦਾ ਕੰਮ ਖਰਾਬ ਕਰਦੇ ਨੇਗੇ।
ਅੱਛਾ।
ਕਹਿੰਦੀ ਅੱਛਾ, ਤੁਹਾਡੇ ਘਰ 'ਚ ਹੀ ਨੇਗੇ। ਜੇ ਉਹ ਦੋ ਬੰਦੇ ਸੁਧਰ ਗਏ ਤਾਂ ਤੁਹਾਡਾ ਕੰਮ ਸਹੀ ਹੋ ਜਾਊਗਾ।
ਹਾਂਜੀ ਬਾਬਾ ਜੀ, ਦੋਹੇ ਨੇ।
ਆ ਦੋਹੇ ਆ ਬਾਬੇ ਕਹਿੰਦੇ, ਆ ਖੜਿਆ ਇੱਕ, ਉਹ ਪਿੱਛੇ ਖੜਿਆ।
ਕਿੱਥੇ ਦਿਖਾ ਦੋ ਮੈਨੂੰ, ਸ਼ਕਲ ਤਾਂ ਦਿਖਾ ਦਿਓ।
ਬਾ ਬਾਪ ਪੁੱਤ ਦੋਹੇ ਨੇ ਜੀ, ਬਾਪ ਪੁੱਤ ਦੋਹੇ ਨੇ ਜੀ। ਆ ਜੀ।
ਇਹ ਹੈ ਦੋ।
ਅੱਛਾ, ਤੂੰ ਬਾਹਰ ਦਾ ਗਾ, ਠੀਕ ਆ, ਓਕੇ ਓਕੇ, ਕੋਈ ਗੱਲ ਨਹੀਂ।
ਉਹਦਾ ਉਹਦਾ ਜਵਾਈ ਹੈ ਜੀ।
ਇੱਕ ਤਾਂ ਹੈਗਾ, ਇੱਕ ਉਹ ਆ, ਜਿਆਦੇ ਮੈਨੂੰ ਬਾਈ ਲੱਗਦਾਗਾ।
ਹਾਂਜੀ। ਹਾਂਜੀ।
ਇਹ ਘੱਟ ਥੋੜਾ ਜਿਹਾ ਹੈ, ਇਹ ਵੀ ਹੈ।
ਹੁਣ ਮੈਨੂੰ ਐਂ ਦੱਸੋ, ਤੁਹਾਡੇ ਦੋਵਾਂ ਚੋਂ ਘਰ ਦੀ ਸ਼ਰਾਬ ਕੌਣ ਪੀਂਦਾ ਓਏ? ਘਰ ਦੀ ਕਿਹੜੀ ਭਲਾ? ਚਿੱਟੀ ਜੀ, ਉਹ ਕੀ ਕਹਿੰਦੇ ਨੇ ਜਿਹੜੀ ਤੋੜੇ ਚ ਕੱਢਦੇ ਉਹਨੂੰ ਕੀ ਕਹਿੰਦੇ ਨੇ?
ਉਹ ਮੁੰਡਾ ਹੈ।
ਘਰ ਵਾਲੀ ਬਸ।
ਘਰ ਦੀ ਗੱਡੀ ਕਹਿੰਦੇ ਹੁੰਦੇ ਨੇ ਪਹਿਲੇ ਤੋੜ ਦੀ।
ਘਰ ਦੀ ਕੱਢੀ ਪਹਿਲੇ ਤੋੜਦੀ। ਇਹ ਕੌਣ ਪੀਂਦਾ ਸੀ ਓਏ?
ਪਤਾ ਨਹੀਂ।
ਆਹ ਪੀਂਦਾ ਸੀਗਾ।
ਉਹੀ ਕਹਿ ਰਹੇ
ਉਹ ਇੱਧਰ ਕਿ ਝਾਕੇ ਨੇ, ਮੇਰੇ ਕਿੰਨੇ ਝਾਕ ਦੱਸ ਯਾਰ ਬਾਈ ਬਣ ਕੇ।
ਆਇਆ ਸੁੱਖੇ, ਅੱਗੇ ਨੂੰ ਆਇਆ ਥੋੜਾ ਜਿਹਾ।
ਇਹ ਅੱਖ ਚ।
ਹਾਂ।
ਤੂੰ ਮੇਰੇ ਕਿੰਨੇ ਝਾਕਾ ਵੀ ਬਾਬਾ ਜੀ ਮੈਂ ਬੋਲ ਕੇ ਸੁਣਾ ਮੈਨੂੰ। ਤੂੰ ਹੀ ਪੀਂਦਾ ਸੀਗਾ? ਕਹਿ ਬਾਬਾ।
ਹੋ ਦੇਖੀ ਪੀਰਾ ਤੂੰ ਨਾ ਰੁੱਸਦੀ, ਦੁਨੀਆ ਭਾਵੇਂ ਸਾਰੀ ਰੁੱਸ।
ਦੁਨੀਆ ਭਾਵੇਂ ਸਾਰੀ ਰੁੱਸ ਜੇ, ਦੁਨੀਆ ਭਾਵੇਂ ਸਾਰੀ ਰੁੱਸ ਜੇ।
ਰੋਮ ਰੋਮ ਵਿੱਚ ਵਸੇ ਵਾਲਿਆ, ਬੁੱਲੀਆਂ ਤੋਂ ਤੇਰਾ ਨਾਂ ਨਾ ਰੁੱਕ ਜੇ।
ਬੁੱਲੀਆਂ ਤੋਂ ਤੇਰਾ ਨਾਂ ਨਾ ਰੁੱਸ ਜੇ, ਬੁੱਲੀਆਂ ਤੋਂ ਤੇਰਾ ਨਾਂ ਨਾ
ਸਿਰ 'ਚ ਸੋਟੀ ਮਾਰ ਕੇ ਸਿਰ ਕਿਹਦਾ ਪੜ ਗਿਆ ਸੀ? ਸਿਰ 'ਚ ਸੋਟੀ ਮਾਰ ਕੇ ਸਿਰ ਕਿਹਦਾ ਪੜ ਗਿਆ ਸੀ?
ਸਿਰ ਪਾੜ ਗਿਆ ਹੋਵੇ।
ਸਿਰ 'ਚ ਸੋਟੀ ਮਾਰ ਕੇ ਸਿਰ ਕਿਹਦਾ ਪੜਦਾ ਸੀ ਜਾਂ ਪਾੜ ਗਿਆ ਹੋਵੇ?
ਬੋਲ ਸੁਖਦੇਵ।
ਇਹਨਾਂ ਦੀ ਫੋਟੋ ਲੜਾਈ ਹੋਈ ਸੀ।
ਹਾਂ ਜਾਂ ਨਾ, ਬਸ ਇੱਕੋ ਹੀ ਗੱਲ ਦੱਸੋ ਆਪਾਂ ਤਾਂ।
ਸਿਰ ਤਾਂ ਲੜਾਈ ਤੇ ਹੀ ਪਾਟੂ।
ਐ ਹੁਣ ਕਿਹੜਾ ਦੋ ਟੋਟੇ ਹੋ ਗਏ ਦੀ, ਉਹ ਸਿਰ 'ਚ ਸੋਟੀ ਮਾਰੀ ਦੀ।
ਹਾਂਜੀ ਹਾਂ।
ਕਿਹਦੇ ਵੱਜੀ ਦੀ ਏ?
ਕਿਹਦੇ ਲੱਗੀ ਸੀ ਇਹ ਬਾਪੂ?
ਕਮਾਰੀ ਸੀ।
ਇਹਦੀ ਬਾਂਹ
ਇੱਟ ਮਾਰੀ।
ਹਾਂ ਹਾਂ, ਚਾਹੇ ਲੜਾਈ 'ਚ ਹੋਵੇ, ਦੱਸੋ ਲੜਾਈ 'ਚ ਹੋਊ ਕੰਮ, ਸੋਟੀ ਵੱਜੂ ਥੋੜੀ ਵੱਜੂ ਭਾਈ। ਕਿਉਂ ਜੀ?
ਇੱਟ
ਨਾ ਇੱਟ ਤੇ ਸੋਟੀ 'ਚ ਫਰਕ ਬਹੁਤ ਆ। ਇੱਟ ਉਹ ਐਡੀ ਕਾ, ਸੋਟੀ ਉਹ ਵੀ ਵੱਡੀ।
ਟੋਟੀ ਦਾ ਬਾਂਹ ਬਾਂਹ
ਟੋਟੀਆਂ ਤੇ ਚੱਕੀ ਹੋ ਜਾਂਦਾ ਬਾਬਾ ਜੀ, ਸਾਡੇ ਬਟਾ ਕੋਈ ਟੋਟੀਆਂ ਤੇ ਚੱਕੀ ਹੋ।
ਟਾਕੂ ਅੱਡ ਹੁੰਦਾ ਓਏ।
ਕੁਹਾੜੀ ਹੁੰਦੀ ਹੈ ਟਾਕੂ।
ਉਹ ਕੁਆੜੀ, ਉਹ ਤਾਂ ਕੁਹਾੜੀ ਹੋ ਗਈ, ਸੋਟੀ ਗਿਆ ਮੈਂ ਤਾਂ ਡਾਂਗ।
ਟੋਟੀ
ਮੇਰਾ ਤਾਂ ਇੱਕ ਅਸੂਲ ਆ ਜੀ, ਮੈਂ ਜਿਹੜੀ ਗੱਲ ਕਹੂੰਗਾ ਨਾ ਉਹੀ, ਕੋਈ ਇਹ ਨਹੀਂ ਹੈਗਾ ਵੀ ਹਾਂ ਤੁੱਕਾ ਲਾ ਦੂੰਗਾ ਵੀ ਆਹ ਗੱਲ ਐ ਹੋ ਜੂ।
ਟੋਟੀਆਂ ਤੇ ਚੱਕੀ ਹੋ ਜਾਂਦਾ ਬਾਬਾ।
ਕਈ ਵਾਰੀ ਐ ਵੀ ਹੁੰਦਾ ਜੀ, ਕਹਾੜੀ ਦੇ ਵਿੱਚ ਵੀ ਡੰਡਾ ਜਿਹਾ ਪਾਇਆ ਹੁੰਦਾ ਜੀ।
ਬਿੰਡਾ ਹੁੰਦਾ ਹੈ ਨਾ, ਬਿੰਡਾ ਨਾ ਮਾਰਤਾ ਹੋਏ ਕਿਸੇ।
ਅੱਛਾ, ਜਾਂ ਐ ਵੀ ਹੋ ਸਕਦਾ ਕਹਾੜੀ ਇੱਧਰ ਹੱਥ 'ਚ ਫੜ ਲਿਓ, ਡੰਡਾ ਫੜ ਲਿਓ, ਬਸ ਇਹ ਗੱਲ ਹੋ ਸਕਦੀ ਆ।
ਹੋਰ।
ਪੁੱਠੀ ਕਰਕੇ ਮਾਰੀ ਹੋਏ, ਪੁੱਠੀ ਕਰਕੇ।
ਹੈ ਪੁੱਠੀ ਕਰਕੇ। ਹਾਂ ਬਾਈ,
ਰੋਟੀ ਦਾ ਹੀ ਇਹ ਮੁੰਡੇ ਦਾ ਹੀ ਮਾਰਦੇ ਜਦ ਜਦ ਦੁਖੀ ਕਰਦਾ ਉਹ।
ਉਹਦੇ ਮਾਰ ਦਿਓ ਬਾਈ ਦੇ। ਸਹੀ ਹੈ ਬੇਬੇ, ਪੱਕੀ ਗੱਲ ਆ। ਤੁਹਾਡੇ ਘਰ ਦੀ ਸਾਰੀ ਪੱਟੀ ਮਿਸ ਕਿੱਥੋਂ ਹੋਈ ਆ ਪੱਟੀ ਮਿਸ? ਸਿਰਫ ਪੀਰ ਦੇ ਕਾਰਨ। ਠੀਕ ਹੈ। ਇੱਕ ਪਹਿਲਾਂ ਮੈਨੂੰ ਆਏਂ ਦੱਸੇ, ਦਸਵੀਂ ਕਿੱਥੇ ਮਨਾਉਣ ਜਾਂਦੇ ਹੋਗੇ?
ਇਹਨਾਂ ਨੇ ਸਮਾਧ ਬਣਾਈ ਹੋਈ ਖੇਤਾਂ 'ਚ।
ਕੋਈ ਜਗ੍ਹਾ ਬਣਾਈ ਹੈ ਤੁਹਾਡੇ?
ਇੱਕ ਇੱਕ ਦਸਵੀਂ ਦਸਵੀਂ ਭਰਦੇ, ਉਹ ਤਾਂ ਪੂਰਨਮਾਸ਼ੀ ਭਰਦੀ ਉਹ ਤਾਂ।
ਦਸਵੀਂ ਦੱਸੋ ਜੀ, ਦਸਵੀਂ
ਦਸਵੀਂ ਤਾਂ ਇਹਨਾਂ ਨੇ ਜਗ੍ਹਾ ਬਣਾਈ ਹੋਈ ਹੈ।
ਦਸਵੀਂ ਦਾ ਉੱਥੇ ਜਾਂਦੇ ਸਮਾਧ ਵਿੱਚ ਸਮਾਧ ਹੈ ਉੱਪਰ ਬਣਾਈ।
ਨਾ ਨਾ, ਉਹ ਗੁਰਦੁਆਰੇ ਜਾਂਦੇ ਜੀ, ਉਹ ਇੱਧਰ ਬਟਾਲੇ ਜਾਂਦੇ।
ਉਹ ਤਾਂ ਪੂਰਨਮਾਸ਼ੀ ਭਰਦੇ।
ਉਹ ਭਾਵੇਂ ਪੂਰਨਮਾਸੀ ਹੁੰਦੀ ਆ।
ਦਸਵੀਂ ਕਿਹਾ ਪੁੱਤ, ਦਸਵੀਂ ਦੱਸੋ।
ਦਸਵੀਂ ਕਿੱਥੇ ਮਨਾਉਂਦੇ ਆ ਤੁਸੀਂ?
ਦਸਵੀਂ ਤਾਂ ਇੱਥੇ ਮੰਨਦੇ ਜੀ, ਜਗ੍ਹਾ ਬਣਾਈ ਹੋਈ ਹੈ ਜੀ।
ਕੋਈ ਤੁਹਾਡੀ ਜਗ੍ਹਾ ਬਣੀ ਹੋਈ ਆ? ਹਾਂਜੀ ਬਾਬਾ, ਜਗ੍ਹਾ ਬਣੀ ਹੋਈ ਆ।
ਸਮਾਧ ਬਣੀ।
ਸਰਬਜੀਤ ਕੌਣ ਸੀ ਇਹ?
ਨਹੀਂ ਨਹੀਂ ਸਮਝ।
ਤੇਰਾ ਨਾਮ ਆ? ਤੁਸੀਂ ਕੀ ਲੱਗਦੇ ਹੋ ਬਾਈ ਇਹਨਾਂ ਦੇ?
ਭੈਣ।
ਤੁਹਾਡੀ ਸਗੀ ਭੈਣ ਹੈ?
ਹਾਂਜੀ।
ਕਹਿ ਬਾਬਾ।
ਓ ਤੇਰਾ ਦਰਬਾਰ ਪੀਰਾ, ਭਗਤਾਂ ਲਈ ਗੁਲਜ਼ਾਰ ਵੇ ਪੀਰਾ।
ਆ ਭਗਤਾਂ ਲਈ ਕੁੱਲ ਤਾਰ ਵੇ ਪੀਰਾ, ਭਗਤਾਂ ਲਈ ਕੁੱਲ ਤਾਰ ਵੇ ਪੀਰਾ।
ਤੇ ਬਾਬਾ ਜੀ ਦੀ ਤੁਸੀਂ ਕੋਈ ਜਗ੍ਹਾ ਹਲਿਆਤੀ ਸੀ ਜੀ ਇਹ?
ਹਾਂਜੀ।
ਕਿਹਨੂੰ ਪੁੱਛ ਕੇ ਲਈ ਸੀ? ਕਿਸੇ ਸੇਵਾਦਾਰ ਨੂੰ ਪੁੱਛ ਕੇ ਲਈ ਸੀ ਇਹ?
ਬਸ ਆਪੇ ਬਾਬਾ ਜੀ ਵੀ ਕਹਿੰਦੇ ਠੀਕ ਸੱਚ ਕੱਪੜੇ ਨਹੀਂ ਆਉਂਦੇ, ਬਰਤਨ ਨਹੀਂ ਆਉਂਦੇ, ਮੈਂ ਨਹੀਂ ਕਰ।
ਸਮਝ ਨਹੀਂ ਬਾਈ ਬਾਈ ਇਹਨਾਂ ਨੂੰ ਗੱਲ।
ਪਹਿਲਾਂ ਦੀ ਇਹਨਾਂ 'ਚ ਬਾਬਾ ਕੋਈ ਆਇਆ ਜੀ, ਉਹਨਾਂ ਨੇ ਸਮਾਧ ਬਣਾਤੀ ਸੀ। ਕੋਈ ਜਨਾਨੀ ਬਿਮਾਰ ਸੀ, ਉਹ ਠੀਕ ਹੋ ਗਈ ਇਹਨਾਂ ਦੇ ਕਹੇ ਤੋਂ ਜੀ, ਉਹਨਾਂ ਨੇ ਸਮਾਧ ਬਣਾਤੀ।
ਠੀਕ ਹੈ ਜੀ,
ਨਾ ਇਹ ਉੱਪਰੋਂ
ਫਿਰ ਬਣਾ ਲੈਂਟਰ ਪਾਤਾ।
ਦੂਜੇ ਦੂਜੇ ਘਰਾਂ 'ਚੋਂ ਨੇ ਜੀ, ਉਹਨਾਂ ਨੇ ਜਾ ਕੇ ਪੱਟ ਕੇ ਉਹ ਹੋਰ ਤਰ੍ਹਾਂ ਬਣਾਤੀ ਸੀ।
ਉੱਪਰੋਂ ਗਰਦਨ ਦੀ ਵੱਢ ਕੇ ਦੁਬਾਰੇ ਹੇਠਾਂ ਰੱਖ।
ਉਹਨਾਂ ਨੇ ਲੰਬੀ ਬਣਾਤੀ ਜੀ, ਪਹਿਲਾਂ ਉੱਪਰ ਨੂੰ ਸੀ।
ਠੀਕ ਹੈ। ਪਹਿਲਾਂ ਉੱਪਰ ਨੂੰ ਸੀ ਕੁੜੀ, ਫਿਰ ਲੰਮੀ ਬਣਾਤੀ ਬਣੇ।
ਲੰਬੀ ਬਣਾਤੀ ਸੀ।
ਠੀਕ ਹੈ, ਹੁਣ ਹੈਗੀ ਹੈ ਸਮਾਧ ਉਹ?
ਹਾਂਜੀ।
ਹਾਂਜੀ।
ਇੱਕ ਤਾਂ ਚੱਕਰ ਪਰ ਕੇ ਉਹਨਾਂ ਨੇ ਇੱਕ ਨੂੰ ਐ ਪੁੱਛ ਕੁੜੀਏ, ਖੰਡ ਪਾਠ ਕਿਹਦਾ ਸੁੱਖਿਆ ਹੋਇਆ? ਚਾਹੇ ਕੱਲੀ ਅਰਦਾਸ ਕਰਾਉਣੀ ਸੁੱਖੀ ਹੋਵੇ।
ਸੁਖਮਨੀ ਸਾਹਿਬ ਦਾ ਸੁੱਖਿਆ।
ਸੁਖਮਨੀ ਸਾਹਿਬ ਦਾ।
ਉਹ ਖੰਡ ਪਾਠ ਹੋ ਗਿਆ ਘਰ ਅਰਦਾਸ ਹੋਈ।
ਹਾਂਜੀ ਹਾਂਜੀ ਹਾਂਜੀ, ਉਹੀ ਹੋ ਗਿਆ।
ਸੁਖਮਨੀ ਸਾਹਿਬ।
ਸੁਖਮਨੀ ਸਾਹਿਬ ਦਾ।
ਠੀਕ ਹੈ, ਤੁਸੀਂ ਕਿਵੇਂ ਕਰਵਾਇਆ ਕਿਉਂ ਨਹੀਂ ਭਾਈ ਇਹ?
ਬਾਬਾ ਜੀ ਮੇਰੇ ਠੀਕ ਤਾਂ ਹੁੰਦੇ ਨਹੀਂ, ਹੁਣ ਕਿਆ ਕਰਾਂ।
ਠੀਕ ਹੋਣ ਕਰਕੇ ਹੀ ਸੁੱਖਿਆ ਸੀ।
ਇਹਨੂੰ ਐ ਪੁੱਛ ਵੀ ਕਾਹਦੇ ਵਾਸਤੇ ਸੁੱਖਿਆ ਸੀਗਾ,
ਇਹਨਾਂ ਬਾਰੇ ਸੁੱਖਿਆ ਦਾ ਬਾਬਾ ਵੀ ਠੀਕ ਹੋ ਜਾਂਦੇ।
ਤੇ ਐ ਦੱਸ ਦੂਜੀ ਗੱਲ, ਤੁਹਾਡਾ ਐਕਸੀਡੈਂਟ ਕਿਹਦਾ ਹੋਇਆ ਸੀ ਇਹ?
ਉਹ ਮੁੰਡੇ ਦਾ।
ਉਹ ਮੁੰਡੇ ਦਾ ਹੀ ਹੋਇਆ।
ਕਿੰਨਾ ਚਿਰ ਹੋ ਗਿਆ?
ਆਹ ਨਹੀਂ ਹੋਇਆ ਜੀ, ਤਿੰਨ ਚਾਰ ਮਹੀਨੇ।
ਕਰੀ ਗੱਲ ਬਣਾ ਕਿਸ ਤਰ੍ਹਾਂ।
ਤਿੰਨ ਚਾਰ। ਦੋਵਾਂ ਦੇ ਇਹਨਾਂ ਦੇ ਢੂਹੀ ਸੱਟ ਕਿਹਦੇ ਵੱਜੀ ਸੀ?
ਚੱਕਿਆ ਹੋਇਆ? ਹਾਂ, ਚੱਕਿਆ। ਹੈਲੋ।
ਮੁੰਡੇ ਦੇ ਲੱਗੀ ਹੋਈ ਜੀ।
ਉਹ ਬਾਈ ਦੇ
ਹਾਂਜੀ।
ਹੈਲੋ।
ਕੋਈ ਨਿਸ਼ਾਨ ਬਣ ਗਿਆ ਸੀਗਾ ਜੀ?
ਕੱਟ ਗਿਆ, ਕੱਟ ਗਿਆ।
ਨਾ ਜੀ, ਲੰਘ ਗਿਆ ਤਾਂ ਇਹ ਸੂਏ ਵਿੱਚ ਗਿਰ ਗਿਆ ਤਾਂ ਕੋਈ ਲੱਗ।
ਤੁਸੀਂ ਮੇਰੀ ਗੱਲ ਸਮਝੋ ਮੈਂ ਕੀ ਬੋਲ ਰਿਹਾ ਜੀ। ਮੈਂ ਤੁਹਾਨੂੰ ਐ ਪੁੱਛਦਾ, ਜਦੋਂ ਬਾਈ ਉਹ ਡਿੱਗ ਗਿਆ ਸੀ, ਇਹਦੇ ਕੋਈ ਸੱਟ ਦਾ ਨਿਸ਼ਾਨ ਬਣ ਗਿਆ ਸੀ ਢੂਹੀ ਤੇ?
ਹਾਂ ਜੀ, ਉਹ ਲੱਗੀ ਵਿੱਚ।
ਕਿੱਥੇ ਲੱਗੀ ਹੋਈ?
ਢੂਹੀ ਚ ਇੱਥੇ ਮਾਗਰ ਜੀ।
ਆ ਦੇਖੋ ਜੀ, ਆ ਚੀਜ਼ ਤੇ ਇੱਥੇ ਲੱਗੀ ਸੀ ਬਾਈ, ਉਹੀ ਨਾ ਕਹਿ ਡਰ ਕੇ ਕਿਤੇ।
ਹੇਠਾਂ ਜੀ, ਹੇਠਾਂ ਤੋਂ। ਹਾਂਜੀ। ਨਾ।
ਪੱਕੀ ਗੱਲ ਆ? ਹਾਂਜੀ। ਇਹਦਾ ਕਿਸੇ ਜਨਾਨੀ ਨਾਲ ਵੀ ਰੌਲਾ ਪੈ ਗਿਆ ਸੀਗਾ ਜੀ?
ਹਾਂਜੀ।
ਚੱਕੋ ਭਾਈ, ਉਹਨੇ ਗੱਲ ਰਿਪੀਟ ਕਰਨੀ ਹੈ ਕਿ ਇਹਨੂੰ ਵਿੱਚ ਹੀ ਗੁੰਮ ਕਰਨਾ ਜੀ?
ਹੈਲੋ,
ਨਾ ਬਾਬਾ ਜੀ, ਖੋਲੋ ਜੀ ਪੜਦੇ ਜਿਹੜੇ ਖੁੱਲਦੇ ਨੇ, ਮੈਂ ਤਾਂ ਕਹਿੰਦੀ ਹਾਂ ਪਤਾ ਤਾਂ ਲੱਗੇ ਜੀ ਇਹਨੂੰ ਵੀ, ਮੁੰਡੇ ਨੂੰ ਵੀ ਪਤਾ ਲੱਗੇ ਵੀ ਸੱਚ ਬੋਲਦਾ ਬਾਬਾ।
ਆ ਜਾ ਗੁਰਦੁਆਰੇ ਕੋਲ।
ਬੋਲ ਸੁੱਖਿਆ, ਕਿਉਂ ਉਹਦੀ
ਨਹੀਂ ਤਾਂ ਇਹ ਕਹਿ ਦਿੰਦਾ ਸਾਰੇ ਐਵੇਂ ਹੀ ਨੇ।
ਸੱਚ ਤਾਂ ਤੂੰ ਜਿਹੜਾ ਮਰਜ਼ੀ ਕੁਛ ਪੁੱਛ ਲੈ ਮੈਨੂੰ, ਉਹ ਦੱਸ
ਗੱਲ ਸਾਹਿਬ ਤੇ
ਮੈਂ ਤਾਂ ਹੀ ਕਹਿੰਦੀ ਆ, ਨਹੀਂ ਤਾਂ ਫਿਰ ਸਭ ਨੂੰ ਐਂ ਕਹਿ ਦਿੰਦਾ ਵੀ ਸਵੇਰ ਦਾ ਲਹੂ ਪੀਤਾ ਪਿਆ।
ਦੂੰਗਾ ਮੈਂ। ਹੈਗਾ ਉਹੀ ਬੋਲਾ ਜਾਂ ਮੈਂ ਕਹਿ ਬਾਬਾ।
ਹਾਂ, ਜੇ ਤੂੰ ਆਪਣਾ ਬਣਾ ਕੇ ਸਾਡਾ ਰੱਖਣਾ ਤੇ ਹਾਨੀ ਸਾਨੂੰ ਦੱਸਣੀ ਪਊ। ਮੂਣੀ ਸੱਪ ਦੀ, ਮੂਣੀ ਸੱਪ ਦੀ, ਮੂਣੀ ਸੱਪ ਦੀ ਬਾਣੀ ਦੇ
ਸਾਂਭ ਸਾਂਭ ਰੱਖਣੀ ਪਊ,
ਸੱਪ ਦੀ ਬਾਣੀ ਦੇ ਬਾਪੂ ਚੇਲਿਆ।
ਸਾਂਭ ਸਾਂਭ ਰੱਖਣੀ ਪਊ।
ਸਾਨੂੰ ਤੇਰੇ ਪੌਣਾ ਵਾਲੀ ਥਾਂ ਚਾਹੀਦੀ, ਕਮਰੀ ਦੀ ਕੋਈ ਥਾਂ ਚਾਹੀਦੀ।
ਆ ਸਾਨੂੰ ਤੇਰੇ ਪਾਉਣਾ ਵਾਲੀ ਥਾਂ ਚਾਹੀਦੀ, ਤੇਰੀ ਕਮਰੀ ਦੀ ਬਾਬਾ ਛਾਂ ਚਾਹੀਦੀ।
ਸਾਨੂੰ ਤੇਰੇ ਪੌਣਾ ਵਾਲੀ ਥਾਂ ਚਾਹੀਦੀ, ਤੇਰੀ ਕਮਰੀ ਦੀ ਬਾਬਾ ਥਾਂ ਚਾਹੀਦੀ।
ਸਾਨੂੰ ਤੇਰੇ ਪਾਉਣਾ ਵਾਲੀ ਥਾਂ ਚਾਹੀਦੀ।
ਜੈ ਹੋ।
ਠੀਕ ਠਾਕ।
ਹੱਥਾਂ ਤੇ ਗਿਲਾ ਰੱਖਿਆ ਨੇ ਠੰਡੇ ਪਾਣੀ।
ਇਹ ਕੁੜੀ ਕਿੱਥੋਂ ਦੀ ਜਿਹਦੇ ਨਾਲ ਰੌਲਾ ਪੈ ਗਿਆ ਸੀਗਾ?
ਠੀਕ ਹੈ।
ਆਇਆ ਹੋਇਆ ਤੁਹਾਡੇ ਕੋਲ, ਜਿਹਦੇ ਕਾਰਨ ਤੁਹਾਡਾ ਬੰਦਾ ਹੈ ਬੋਲਾ ਕਮਲਾ ਹੋ ਰਿਹਾ ਬਈ। ਇਹ ਤੁਹਾਡੀ ਗੱਲ ਮੰਨਦਾ ਨਹੀਂ ਹੈਗਾ, ਨਾ ਨਾ ਆਵੇ ਨਾ ਧੋਵੇ, ਗੱਲ ਇਹ ਆਪਦੀ ਉਹ ਸੁਣਦਾ, ਤੁਹਾਡੀ ਤਾਂ ਇਹ ਸੁਣਦੀ ਨਹੀਂ ਹੈਗਾ ਜੀ।
ਸਹੀ ਗੱਲ ਹੈ।
ਹਾਂ ਓਏ, ਇਹੀ ਗੱਲ ਆ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ। ਆ ਪੰਜ ਸੌ ਰੁਪਏ ਕਿਤੋਂ ਮੰਗ ਕੇ ਲਿਆ ਸੀ?
ਥੋੜਾ ਜਿਹਾ ਮੂਹਰੇ।
ਚੋਰੀ ਕਰਕੇ ਲਿਆ ਸੀ ਕਿ ਮੰਗ ਕੇ ਲਿਆ ਸੀ ਓਏ? ਕਿਤੋਂ ਲਿਆ ਸੀ ਇਹ?
ਹੈ ਉੱਚਾ ਬੋਲ।
ਮੇਰੀ ਨਾ ਵੀਡੀਓ ਬਣਾਉਣੀ ਯਾਰ ਵਿੱਚ।
ਮਤਲਬ
ਗਿਰਿਆ ਹੋਇਆ ਮਿਲਿਆ ਗਿਰਿਆ ਮਿਲਿਆ ਤਾਂ ਇਹ।
ਹੁਣ ਤਾਂ ਕਹਿੰਦਾ ਮੰਗ ਕੇ ਲਿਆਇਆ ਸੀ, ਹੁਣ ਕਹਿੰਦਾ ਗਿਰਿਆ ਵਾ ਨਹੀਂ।
ਗਿਰਿਆ ਹੋਇਆ ਨਹੀਂ ਕਿ ਮੈਂ ਗਿਰਿਆ ਥੋੜੀ ਗਿਆ ਯਾਰ।
ਇਹ ਕਹਿ ਰਹੇ
ਇਹ ਕਹਿ ਰਿਹਾ ਹੁਣ, ਪਹਿਲਾਂ ਕਹਿੰਦਾ ਮੰਗ ਕੇ ਲਿਆਂਦਾ, ਹੁਣ ਕਹਿੰਦਾ ਗਿਰਿਆ ਵਾ ਲਿਆਂਦਾ।
ਹਾਂ, ਮੈਂ ਨਹੀਂ ਗੱਲ ਘਮਾਉਂਦਾ ਮਿੱਤਰਾ, ਜਿਹੜੀ ਗੱਲ ਕਹਿਣੀ ਆ ਮੂੰਹ ਤੇ ਕਹਿ ਦੇਣੀ ਆ ਮੈਂ ਤਾਂ ਨਾ ਮੈਂ ਸੰਗਾ। ਹਾਂਜੀ ਬਾਬਾ ਜੀ। ਓਏ
ਮੰਗਿਆ ਨਹੀਂ, ਮੰਗ ਕੇ ਲਿਆਂਦਾ ਸੀ।
ਮੈਂ ਗਿਰੇ ਤਾਂ ਗੱਲ ਹੀ ਨਹੀਂ ਕਰੀ ਯਾਰ।
ਪੰਜ ਸੌ ਕਿਵੇਂ ਦੁਬਾਰਾ ਕਹਿ ਦੂ ਜੀ।
ਕਿੰਨੇ ਕੁ ਵਾਰ ਕਹਾ ਯਾਰ, ਦਸ ਵਾਰ ਤਾਂ ਕਹਿ ਤੈਨੂੰ ਮੈਂ। ਪੰਜ ਸੌ ਰੁਪਇਆ ਕਿਤੋਂ ਮੰਗ ਕੇ ਲਿਆਏ ਸੀ?
ਤੂੰ ਪੰਜ ਸੌ ਦਾ ਨੋਟ ਗਿਰਿਆ ਹੋਇਆ ਭੁੱਲ ਜਾ, ਉਹਦਾ ਤੂੰ ਖਾ ਗਿਆ।
ਤੂੰ ਗਿਰਿਆ ਸਾਡਾ ਭੁੱਲ ਜਾ, ਖਤਮ ਕਰ ਦੇ ਉਹਦਾ, ਖਾ ਗਿਆ ਤੂੰ। ਹੁਣ ਐ ਦੱਸ ਬਾਈ ਮੰਨ ਕੇ ਵੀ ਮੰਗ ਕੇ ਕੀ ਤੋਂ ਲਿਆ ਦੀ ਬਸ। ਹੁਣ ਕਿਵੇਂ ਯਾਦ ਆ ਗਿਆ ਓਏ? ਤੂੰ ਉਹੀ ਆ ਨਾ ਕਹਿੰਦਾ ਵੀ ਚੇਲਿਆਂ ਕੋਲੇ ਕੁਛ ਨਹੀਂ ਹੁੰਦਾ ਹੈਗਾ। ਤੂੰ ਮੈਥੋਂ ਪੁੱਛ ਅੱਜ ਵੀ ਤੈਨੂੰ ਕੀ ਪੁੱਛਣਾਗਾ, ਮੈਂ ਤੈਨੂੰ ਦੱਸੂਗਾ।
ਬਾਬਾ ਜੀ ਕਹਿੰਦਾ ਸਾਈਕਲ ਚੋਰੀ ਕਰਿਆ, ਲੈ ਕੇ ਗਿਆ ਉਹ, ਐ ਨਹੀਂ ਪਤਾ। ਇਹ ਕਹਿੰਦਾ ਮੈਂ ਵੇਚਿਆ ਨਹੀਂ, ਮੈਨੂੰ ਨਹੀਂ ਪਤਾ। ਇਹ ਦੱਸੋ ਵੀ।
ਤੂੰ ਭੈਣੇ ਕਿਉਂ ਬੋਲੀ ਜਾਂਦਾ, ਸਾਰਾ ਕੁਛ ਮੰਨੂਗਾ। ਤੂੰ ਟੈਨਸ਼ਨ ਕਿਉਂ ਲੈਣੀ ਆ? ਤੈਨੂੰ ਕੱਲੀ ਕੱਲੀ ਐਂਟਰੀ ਦੱਸੂ ਮੈਂ।
ਨਹੀਂ, ਸਾਨੂੰ ਮੰਗ ਘੁਮਾ ਕੇ ਲਿਆ ਅੰਦਰ।
ਕਹਿ ਬਾਬਾ।
ਆ ਸਾਨੂੰ ਤੇਰੇ ਪਾਉਣਾ ਵਾਲੀ ਥਾਂ ਚਾਹੀਦੀ, ਆ ਕਾਲੀ ਕਮਲੀ ਦੀ ਪਾਏ ਥਾਂ ਚਾਹੀਦੀ।
ਆ ਸਾਨੂੰ ਤੇਰੇ ਪਾਉਣਾ ਵਾਲੀ ਥਾਂ ਚਾਹੀਦੀ, ਤੇਰੀ ਕਮਰ ਦੀ ਬਾਬਾ ਛਾਂ ਚਾਹੀਦੀ।
ਤੈਨੂੰ ਆਪਣਾ ਬਣਾ ਕੇ ਸਾਡਾ ਰੱਖਣਾ, ਆਪਣਾ ਬਣਾ ਕੇ ਸਾਡਾ ਰੱਖਣਾ ਤੇ ਹਰ ਗੱਲ ਦੱਸਣੀ ਪਊ। ਮੂਣੀ ਸੱਪ ਦੀ, ਮੂਣੀ ਸੱਪ ਦੀ, ਮੂਣੀ ਸੱਪ ਦੀ ਮਣੀ ਦੇ ਵਾਂਗੂ ਤੇਰਿਆ
ਆਪ ਨਾਮ ਰੱਖਣੀ ਪਊ,
ਮੂਣੀ ਸੱਪ ਦੀ ਮਣੀ ਦੇ ਵਾਂਗੂ ਤੇਰਿਆ।
ਆਪ ਨਾਮ ਰੱਖਣੀ ਪਊ।
ਵੈਸੇ ਕੁੜੀਏ ਕਸੂਰ ਇਹਦਾ ਕੋਈ ਨਹੀਂਗਾ ਵਿਚਾਰੇ ਦਾ, ਆਪਾਂ ਐਵੇਂ ਕਹਿ ਦਈਏ। ਦੇਖੋ ਨਾ ਆਪਾਂ ਬਦਨਾਮ ਕਰੀ ਜਾਵਾਂਗੇ,
ਕੋਈ ਗੱਲ ਨਹੀਂ, ਮੱਥਾ ਟੇਕਣਾ ਆਇਆ, ਮੱਥਾ ਟੇਕ।
ਠੀਕ ਹੈ ਨਾ? ਕਸੂਰ ਇਹਦਾ ਕੋਈ ਨਹੀਂ ਹੈਗਾ। ਤੇ ਲਿੰਕ ਚ ਹੋਵੇ ਹਰਜੀਤ ਆਹੇ ਦੀਪਕ ਓਏ, ਦੱਸ ਦਿਓ ਮੈਨੂੰ।
ਹਰਜੀਤ, ਹਰਜੀਤ, ਹਾਂਜੀ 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 ਮਹਾਰਾਜ। ਹਰ ਹਰ ਮਹਾਦੇਵ। ਮੋੜੀ ਬਾਬੇ ਦੀ ਥਾਂ ਕੋਈ
ਹੌਲੀਆਂ ਮੁਣ ਮੋੜੀ ਬਾਬੇ ਦੀ ਛਾਪ ਕੋਈ ਮੋੜੀ।
ਮੋਹਣੀ ਅਮਨ ਮੋਹਣੀ ਬਾਬੇ ਦੀ ਠਾਮ ਕੁੜੀ ਮੋਹਣੀ। ਮੋਹਣੀ ਅਮਨ ਮੋਹਣੀ ਬਾਬੇ ਦੀ ਠਾਮ ਕੁੜੀ ਮੋਹਣੀ। ਮੋਹਣੀ ਅਮਨ ਮੋਹਣੀ ਬਾਬੇ ਦੀ ਠਾਮ ਕੁੜੀ ਮੋਹਣੀ।